ਲਓ ਜੀ ਵੀਰੇ,
ਛਕੋ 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 ਵੀਰ ਜੀ,
ਫੜੋ ਯਾਰ।
ਲੈ ਲਓ, ਵੀਡੀਓ ਬਣਾਉਣ ਨੂੰ ਲੈ ਲਓ, ਬਸ ਦੇ ਦੇ ਵਾਪਸ।
ਨਿਹਾਲ ਸਤਿ ਸ੍ਰੀ ਅਕਾਲ।
ਚੱਕ ਲਓ ਬਈ, ਚੱਕ ਲਓ ਬਈ, ਚੱਕ ਲਓ। ਆਇਓ ਲਓ ਵੀਰ, ਸਾਹਿਬ ਪਹਿਲਾਂ ਆਪਾਂ ਨੇ।
ਚਲੋ ਚਲੋ। ਆ ਕਰਨ ਬਾਈ ਨੂੰ ਦਿਓ ਯਾਰ, ਇੱਧਰ ਬਾਈ ਨੂੰ।
ਚਲੋ ਵੀਰੇ, ਤੁਹਾਡੀ ਵੀਡੀਓ ਹੁੰਦੀ ਹੈ ਇੱਧਰ ਵੰਡ ਯਾਰ। ਆ ਗਿਆ ਬਈ, ਬਹੁਤ ਆ, ਬਹੁਤ ਆ। ਸਾਰਿਆਂ ਨੂੰ।
ਲੰਗਰ ਤੇ ਪਹਿਲਾਂ ਵੀ
ਚਲੋ, ਖਬਰ ਵੱਡੀ ਵਾਲੀ।
ਯਾਰ, ਇਹ ਕਿਤਾਬਾਂ ਕਿਹੜੀਆਂ ਸੰਤਾਂ ਨੇ?
ਸੱਚ, ਮੇਰੇ ਕੋਲ ਪਈਆਂ ਗੱਡੀ। ਚਲੋ ਚਲੋ।
ਆ ਕਰਨ ਬਾਈ ਨੂੰ ਦਿਓ ਯਾਰ, ਇੱਧਰ ਬਾਈ ਨੂੰ।
ਚਲੋ ਵੀਰੇ, ਤੁਹਾਡੀ ਵੀਡੀਓ ਹੁੰਦੀ ਹੈ ਇੱਧਰ ਵੰਡ ਯਾਰ।